ਖੂਫੀਆ ਵਿਭਾਗ ਵਿੱਚ ਤਾਇਨਾਤ ਇੱਕ ਪੁਲਿਸ ਅਧਿਕਾਰੀ ਦੇ ਘਰ ਚੋਰਾਂ ਨੇ ਲੱਖਾਂ ਦੀ ਨਕਦੀ ਅਤੇ ਗਹਿਣੇ ਕੀਤੇ ਚੋਰੀ ਬਠਿੰਡਾ ਦੀ ਪੁਲਿਸ ਵੱਲੋਂ ਚੋਰਾਂ ਦੀ ਭਾਲ ਜਾਰੀ ਦੱਸਦੀ ਹੈ ਕਿ ਬਠਿੰਡਾ ਵਿਕੇ ਖੂਫੀਆ ਵਿਭਾਗ ਵਿੱਚ ਤਾਇਨਾਤ ਇੱਕ ਪੁਲਿਸ ਅਧਿਕਾਰੀ ਦੇ ਘਰ ਚੋਰਾਵਾਂ ਵੱਲੋਂ ਲੱਖਾਂ ਰੁਪਏ ਦੀ ਨਗਦੀ ਅਤੇ ਗਹਿਣੇ ਚੋਰੀ ਕਰ ਲਏ ਜਾਣ ਦੀ ਖਬਰ ਮਿਲੀ ਹੈ ਬਠਿੰਡਾ ਦੀ ਪੁਲਿਸ ਵੱਲੋਂ ਭਾਵੇਂ ਕੀ ਚੋਰਾਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਚੋਰਾਾਂ ਦੀ ਭਾਲ ਕੀਤੀ ਜਾ ਰਹੀ ਹੈ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕੀ ਕਿਹਾ ਹੈ ਬਠਿੰਡਾ ਦੇ ਐਸਪੀ ਨਰਿੰਦਰ ਸਿੰਘ ਨੇ ਤੁਹਾਨੂੰ ਵੀ ਸੁਣਾਉਂਦੇ ਹਾਂ ਦੇ ਵਿੱਚ ਦੋ ਲੇਡੀ ਜਿਹੜੀਆਂ ਹੈਗੀਆਂ ਨਾ ਘਰ ਦੇ ਵਿੱਚ ਐਂਟਰ ਹੋ ਕੇ ਘਰ ਦੇ ਵਿੱਚੋਂ ਉਹਨਾਂ ਨੇ ਗਹਿਣੇ ਤੇ ਨਕਦੀ ਜਿਹੜੀ ਹੈਗੀ ਚੋਰੀ ਕਰਕੇ ਫਰਾਰ ਹੋ ਗਏ ਹਨ ਇਸ ਸਬੰਧ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 140 ਦਰਜ ਰਜਿਸਟਰ ਕਰ ਲਿਆ ਫਰਦਰ ਜਿਹੜੀ ਹੈਗੀ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਇਹ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਇਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਸ਼ਾਮਲ ਸੀਗੇ ਬੰਦੇ ਕਿ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਤਾ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ ਸਰ ਕਿੰਨੇ ਦੀ ਚੋਰੀ ਹੋਈ ਹੈ ਇਹਦੇ ਵਿੱਚ ਕੁਝ ਗਹਿਣੇ ਤੇ ਕੁਝ ਨਕਦੀ ਤਕਰੀਬਨ 20 ਲੱਖ ਦੇ ਆਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਅਮਾਉਂਟ ਹੋਈ ਹੈ ਸਰ ਇਹਨਾਂ ਦਾ ਨਾਂ ਕੀ ਜਿਹਨਾਂ ਦੀ ਘਰ ਚੋਰੀ ਹੋਈ ਕਿਸ ਰੈਂਕ ਦੇ ਸੀ। ਆ ਦੇਖੋ ਕੋਸ਼ਿਸ਼ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਬਟ ਉਹ ਸਾਡੇ ਇੱਥੇ ਬਰੰਡਾ ਦੇ ਵਿੱਚ ਹੀ ਪੁਲਿਸ ਦਿਖਾਰੀ ਦੀ ਜਿਹੜੇ ਸੀਐਡੀ ਯੂਨਿਟ ਦੇ ਵਿੱਚ ਤਨਾਤ ਨੇ। ਸੋ ਬਟ ਸਾਡੀ ਟੀਮ ਜਿਹੜੀ ਹੈਗੀ ਉਸ ਉਸ ਬੰਦ ਦੇ ਵਿੱਚ ਅਸੀਂ ਫਾਰਮ ਕਰਕੇ ਜਲਦੀ ਜਲਦੀ ਜਿਹੜੀ ਹੈਗੀ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਸੋਨਾ ਤਾਂ ਕਨੇ ਹੈਗੇ ਆ ਤੇ ਜਿਹੜੀ ਨਗਦੀ ਹੈਗੀ ਉਹਨਾਂ ਨੂੰ ਬਰਾਮਦ ਕੀਤਾ ਜਾਵੇ। ਸਰ ਪਤਾ ਲੱਗੇ ਰਹਿ ਕੀ ਕਰ ਰਹੇ ਸੀ ਪਹਿਲਾਂ ਤੋਂ ਮਹਿਲਾਵਾਂ ਕਿੱਧਰ ਦੀਆਂ ਕਿਵੇਂ ਆਈਆਂ ਆ। ਆਹ ਦੇਖੋ ਕੰਮ ਕਰਨ ਦੇ ਬਹਾਨੇ ਜਿਹੜੀ ਹੈਗੀ ਘਰ ਦੇ ਵਿੱਚ ਐਂਟਰ ਹੋਈਆਂ ਸੀ ਵੀ ਅਸੀਂ ਕੰਮ ਕਰਨ ਵਾਲੀਆਂ ਹੈਗੀਆਂ ਤੇ ਉਸ ਤੋਂ ਬਾਅਦ ਵੀ ਉਹਨਾਂ ਨੇ ਜਿਹੜੀ ਹੈਗੀ ਇਸ ਤੋਂ ਪਹਿਲਾਂ ਇੱਕ ਦੋ ਦਿਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਵੀ ਪਹਿਲਾਂ ਉਹਨਾਂ ਨੇ ਪੁੱਛਤਾਛ ਕੀਤੀ ਸੀਗੀ ਤੇ ਥੋੜੀ ਬਹੁਤ ਡੈਫੀਨਿਟਲੀ ਕੋਈ ਨਾ ਕੁਝ ਉਹਨਾਂ ਦੇ ਨਾਲ ਰੱਖੀ ਵੀ ਕੀਤੀ ਹੋਊਗੀ ਤੇ ਨਾਲ ਕਿਸੇ ਨਾ ਕਿਸ ਨੇ ਹੋਰ ਨੇ ਵੀ ਉਹਦਾਂ ਦਾ ਸਾਥ ਵੀ ਦਿੱਤਾ ਹੋਊਗਾ